ਦੁਨੀਆ ਦਾ ਕੋਈ ਵੀ ਸ਼ਹਿਰ ਹੋਵੇ, ਉੱਥੇ ਕਬੂਤਰ ਵੇਖਣ ਨੂੰ ਮਿਲ ਹੀ ਜਾਂਦੇ ਆ, ਉਹ ਵੀ ਇੱਕ ਦੋ ਨਹੀਂ ਸਗੋਂ ਹਜ਼ਾਰਾਂ ਦੀ ਗਿਣਤੀ 'ਚ, ਜਿਹੜਾ ਆਪਾਂ ਨੂੰ ਬਹੁਤ ਹੈਰਾਨ ਕਰਦਾ, ਕਿਉਂਕਿ ਇੱਕ ਪਾਸੇ ਜਿੱਥੇ ਚਿੜੀਆਂ ਤੇ ਕੁਝ ਹੋਰ ਪੰਛੀਆਂ ਦੀ ਆਬਾਦੀ ਦਿਨੋਂ ਦਿਨ ਘਟ ਰਹੀ ਆ, ਉੱਥੇ ਕਬੂਤਰ ਵੱਧਦੇ ਜਾ ਰਹੇ ਆ। ਖਾਸ ਕਰ ਵੱਡਿਆਂ ਸ਼ਹਿਰਾਂ 'ਚ ਤੇ ਇਹ ਬਹੁਤ ਜ਼ਿਆਦਾ ਗਿਣਤੀ 'ਚ ਵੇਖਣ ਨੂੰ ਮਿਲਦੇ ਆ। ਪਰ ਤੁਸੀਂ ਕਦੇ ਸੋਚਿਆ ਕਿ ਸ਼ਹਿਰਾਂ 'ਚ ਇੰਨੇ ਕਬੂਤਰ ਆਉਂਦੇ ਕਿੱਥੋਂ ਆ ਤੇ ਇਹਨਾਂ ਦੀ ਆਬਾਦੀ ਵਧਣ ਦਾ ਕਾਰਨ ਕੀ ਆ? ਇਸ ਬਾਰੇ ਆਪਾਂ ਅੱਜ ਦੀ ਵੀਡੀਓ 'ਚ ਗੱਲ ਕਰਾਂਗੇ। ਸਭ ਤੋਂ ਪਹਿਲਾਂ ਜੇ ਗੱਲ ਕਰੀਏ ਕਬੂਤਰਾਂ ਦੇ ਮੂਲ ਦੀ, ਤੇ ਇਹ ਰੌਕ ਡਵ ਨਾਮ ਦੀ ਇੱਕ ਪੰਛੀ ਪ੍ਰਜਾਤੀ ਤੋਂ ਵਿਕਸਿਤ ਹੋਏ ਆ, ਜਿਹੜੀ ਆਮ ਕਰਕੇ ਪਹਾੜਾਂ ਜਾਂ ਘਾਟੀਆਂ 'ਚ ਪਾਈ ਜਾਂਦੀ ਆ, ਕਿਉਂਕਿ ਇਹ ਰੁੱਖਾਂ ਦੀ ਬਜਾਏ ਘਾਟੀਆਂ ਦੇ ਖੁੱਡਿਆਂ 'ਚ ਆਲ੍ਹਣਾ ਪਾਉਣ ਨੂੰ ਪਹਿਲ ਦਿੰਦੇ ਆ। ਇਸ ਪ੍ਰਜਾਤੀ ਨਾਲ ਇਨਸਾਨਾਂ ਦਾ ਰਿਸ਼ਤਾ ਬਹੁਤ ਪੁਰਾਣਾ ਵਾ, ਕਿਉਂਕਿ ਲਗਭਗ ਦਸ ਹਜ਼ਾਰ ਸਾਲ ਪਹਿਲਾਂ ਇਹਨਾਂ ਨੂੰ ਮਿਸਰ ਤੇ ਮੈਸੋਪੋਟਾਮੀਆ 'ਚ ਮੀਟ ਵਾਸਤੇ ਪਾਲਣਾ ਸ਼ੁਰੂ ਕੀਤਾ ਗਿਆ ਸੀ। ਮੀਟ ਤੋਂ ਇਲਾਵਾ ਹੌਲੀ-ਹੌਲੀ ਕਬੂਤਰਾਂ ਨੂੰ ਚਿੱਠੀਆਂ ਪਹੁੰਚਾਉਣ ਵਾਸਤੇ ਵਰਤਿਆ ਜਾਣ ਲੱਗ ਪਿਆ, ਕਿਉਂਕਿ ਇਹ ਕਈ ਸੌ ਕਿਲੋਮੀਟਰਾਂ ਤੋਂ ਵੀ ਆਪਣਾ ਘਰ ਲੱਭ ਲੈਂਦੇ ਆ। ਜਦੋਂ ਕਿਸੇ ਵੀ ਜੀਵ ਨੂੰ ਵੱਡੀ ਗਿਣਤੀ 'ਚ ਪਾਲਿਆ ਜਾਂਦਾ ਤੇ ਆਮ ਜਿਹੀ ਗੱਲ ਆ ਕਿ ਉਹਨਾਂ 'ਚੋਂ ਕੁਝ ਭੱਜ ਵੀ ਜਾਂਦੇ ਆ, ਤੇ ਇਹੋ ਚੀਜ਼ ਕਬੂਤਰਾਂ ਨਾਲ ਵੀ ਹੋਈ, ਕਿਉਂਕਿ ਇੱਕ ਸਮੇਂ 'ਚ ਚਿੱਠੀਆਂ ਭੇਜਣ ਵਾਸਤੇ ਲਗਭਗ ਹਰ ਜਗ੍ਹਾ ਹੀ ਕਬੂਤਰ ਪਾਲੇ ਜਾਂਦੇ ਸੀ ਤੇ ਇਹਨਾਂ 'ਚੋਂ ਕੁਝ ਥੋੜ੍ਹੇ ਬਹੁਤੇ ਜਦੋਂ ਕੈਦ 'ਚੋਂ ਉੱਡ ਜਾਂਦੇ ਸੀ ਤੇ ਉਹ ਸ਼ਹਿਰਾਂ 'ਚ ਆਪਣੇ ਆਲ੍ਹਣੇ ਬਣਾ ਕੇ ਰਹਿਣ ਲੱਗ ਪੈਂਦੇ ਸੀ, ਕਿਉਂਕਿ ਰੌਕ ਡਵਸ ਤੋਂ ਵਿਕਸਿਤ ਹੋਏ ਕਬੂਤਰ ਪਥਰਾਟੀ ਥਾਵਾਂ ਦੇ ਖੁੱਡਿਆਂ 'ਚ ਆਲ੍ਹਣੇ ਬਣਾਉਣ ਨੂੰ ਪਹਿਲ ਦਿੰਦੇ ਆ ਤੇ ਸ਼ਹਿਰ ਵੀ ਇਹਨਾਂ ਨੂੰ ਕੁਝ ਉਹੋ ਜਿਹਾ ਅਹਿਸਾਸ ਕਰਾਉਂਦੇ ਆ, ਜਿਸ ਕਰਕੇ ਕੈਦ 'ਚੋਂ ਆਜ਼ਾਦ ਹੋ ਕੇ ਵੀ ਇਹ ਘਾਟੀਆਂ ਜਾਂ ਪਹਾੜਾਂ 'ਚ ਮੁੜਨ ਦੀ ਬਜਾਏ ਸ਼ਹਿਰਾਂ 'ਚ ਹੀ ਖੁੱਲ੍ਹੇਆਮ ਰਹਿਣ ਲੱਗ ਪਏ। ਸ਼ਹਿਰਾਂ 'ਚ ਰਹਿਣ ਦਾ ਦੂਜਾ ਕਾਰਨ ਆ ਖਾਣਾ, ਕਿਉਂਕਿ ਬਹੁਤ ਜਗ੍ਹਾ ਤੇ ਕਬੂਤਰਾਂ ਨੂੰ ਦਾਣਾ ਪਾਇਆ ਜਾਂਦਾ ਤੇ ਬਾਕੀ ਖਾਣ ਪੀਣ ਦਾ ਸਮਾਨ ਇਹ ਕੂੜੇ 'ਚੋਂ ਲੱਭ ਲੈਂਦੇ ਆ, ਜਿਸ ਕਰਕੇ ਕਬੂਤਰ ਸ਼ਹਿਰਾਂ 'ਚ ਰਹਿਣਾ ਪਸੰਦ ਕਰਦੇ ਆ। ਖਾਣ ਪੀਣ ਤੋਂ ਇਲਾਵਾ ਸ਼ਹਿਰਾਂ 'ਚ ਸ਼ਿਕਾਰੀ ਪੰਛੀ ਤੇ ਜਾਨਵਰਾਂ ਦੀ ਆਬਾਦੀ ਵੀ ਨਾ ਦੇ ਬਰਾਬਰ ਹੁੰਦੀ ਆ, ਜਿਸ ਕਰਕੇ ਕਬੂਤਰ ਬਿਨਾਂ ਕਿਸੇ ਖਤਰੇ ਤੋਂ ਵੱਧਦੇ ਫੁੱਲਦੇ ਆ। ਇਹ ਤੋਂ ਇਲਾਵਾ ਬਾਕੀ ਪੰਛੀ ਜਿੱਥੇ ਸਾਲ ਦੇ ਕੁਝ ਹੀ ਮਹੀਨੇ ਆਂਡੇ ਦਿੰਦੇ ਆ, ਉੱਥੇ ਕਬੂਤਰ ਲਗਭਗ ਸਾਰਾ ਸਾਲ ਹੀ ਆਂਡੇ ਦਿੰਦੇ ਰਹਿੰਦੇ ਆ, ਜਿਸ ਕਰਕੇ ਇਹਨਾਂ ਦੀ ਆਬਾਦੀ ਬਹੁਤ ਤੇਜ਼ੀ ਨਾਲ ਵੱਧਦੀ ਆ ਤੇ ਇਸੇ ਕਰਕੇ ਹਰ ਸ਼ਹਿਰ ਹਰ ਜਗ੍ਹਾ ਕਬੂਤਰ ਦਿਨੋਂ ਦਿਨ ਵੱਧਦੇ ਹੀ ਜਾ ਰਹੇ ਆ। ਪਰ ਇਨਸਾਨਾਂ ਵਾਸਤੇ ਚੀਜ਼ ਖਤਰਨਾਕ ਆ, ਕਿਉਂਕਿ ਕਬੂਤਰਾਂ ਦੇ ਸੰਪਰਕ 'ਚ ਆਉਣ ਨਾਲ ਇਨਸਾਨਾਂ ਦੀ ਸਿਹਤ ਪ੍ਰਭਾਵਿਤ ਹੁੰਦੀ ਆ। ਵਿਗਿਆਨੀਆਂ ਦੇ ਅਨੁਸਾਰ ਕਬੂਤਰਾਂ ਦੀਆਂ ਵਿੱਠਾਂ 'ਚ ਕੁਝ ਤਰ੍ਹਾਂ ਦੀਆਂ ਉੱਲੀਆਂ, ਬੈਕਟੀਰੀਆ ਜਾਂ ਪ੍ਰੋਟੀਨਸ ਪਾਏ ਜਾਂਦੇ ਆ, ਜਿਹੜੇ ਸਾਹ ਰਾਹੀਂ ਅੰਦਰ ਜਾਣ ਤੇ ਫੇਫੜਿਆਂ ਨੂੰ ਬੁਰੀ ਤਰ੍ਹਾਂ ਪ੍ਰਭਾਵਿਤ ਕਰਦੇ ਆ। ਇਸੇ ਕਰਕੇ ਕਈ ਥਾਵਾਂ ਤੇ ਕਬੂਤਰਾਂ ਨੂੰ ਦਾਣਾ ਪਾਉਣ ਤੋਂ ਰੋਕਿਆ ਜਾਂਦਾ ਤੇ ਇਹਨਾਂ ਦੀ ਆਬਾਦੀ ਘਟਾਉਣ ਵਾਸਤੇ ਹੋਰ ਵੀ ਯਤਨ ਕੀਤੇ ਜਾਂਦੇ ਆ, ਪਰ ਇਹਦੇ ਬਾਵਜੂਦ ਵੀ ਕਬੂਤਰ ਵੱਧਦੇ ਹੀ ਜਾ ਰਹੇ ਆ। ਜਾਣਕਾਰੀ ਪਸੰਦ ਆਵੇ ਤੇ ਵੀਡੀਓ ਨੂੰ ਲਾਈਕ ਤੇ ਸ਼ੇਅਰ ਕਰਨ ਦੇ ਨਾਲ ਨਾਲ ਹੀ ਚੈਨਲ ਨੂੰ ਸਬਸਕ੍ਰਾਈਬ ਵੀ ਕਰ ਲਿਓ।